ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਅੱਜ Ropar ਦੇ ਵਿੱਚ, ਰੂਪਨਗਰ ਦੇ ਵਿੱਚ ਆ ਕੇ ਬਹੁਤ ਖੁਸ਼ੀ ਹੋਈ। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਸੀਂ ਸਾਰੇ ਵੋਟਰ ਹੋ, ਸੂਝਵਾਨ ਵੋਟਰ ਹੋ ਔਰ ਪਵਿੱਤਰ ਧਰਤੀ ਹੈ ਇਹ Ropar ਦੀ, ਸ਼੍ਰੀ ਅਨੰਦਪੁਰ ਸਾਹਿਬ ਦੀ, ਜਿੱਥੇ ਗੁਰੂ ਸਾਹਿਬ ਨੇ ਜ਼ੁਲਮਾਂ ਦੇ ਵਿਰੁੱਧ ਲੜਾਈਆਂ ਲੜੀਆਂ, ਜਿੱਥੇ ਗੁਰੂ ਸਾਹਿਬ ਨੇ ਜ਼ੁਲਮ ਦੇ ਵਿਰੁੱਧ ਲੜਾਈ ਲੜਨ ਲਈ ਖਾਲਸਾ ਸਾਜਿਆ, ਸਵਾ ਲੱਖ ਨਾਲ ਇੱਕ ਲੜਾਇਆ। ਇਹ ਉਹ ਧਰਤੀ ਹੈ, ਇਹ ਉਹ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ ਸਰਬੰਸ ਵਾਰਿਆ। ਜ਼ੁਲਮ ਅੱਜ ਵੀ ਹੋ ਰਹੇ ਨੇ, ਲੜਾਈਆਂ ਸਾਨੂੰ ਅੱਜ ਵੀ ਲੜਨੀਆਂ ਪੈਣਗੀਆਂ, ਕਿਉਂਕਿ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ। ਜਦੋਂ ਆਪਣੇ ਪਿਤਾ ਜੀ ਨੂੰ ਦਿੱਲੀ ਭੇਜਿਆ ਕਿ ਤੁਹਾਡੇ ਤੋਂ ਵੱਡੀ ਸ਼ਖਸੀਅਤ ਹੋਰ ਕੌਣ ਹੋ ਸਕਦੀ ਹੈ, ਤਾਂ ਧਰਮ ਖਤਰੇ ਸੀ। ਜਦੋਂ ਕਸ਼ਮੀਰੀ ਪੰਡਤ ਆਏ ਸੀ, ਹਿੰਦ ਦੀ ਚਾਦਰ ਬਣ ਕੇ ਉਹਨਾਂ ਨੇ ਸੀਸ ਦੇ ਕੇ ਉਹਨਾਂ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ। ਅਸੀਂ ਉਹ ਲੋਕ ਆ ਜਿਹੜੇ ਸਰਬੱਤ ਦਾ ਭਲਾ ਮੰਗਦੇ ਆ। ਇਹ ਸਾਨੂੰ ਅੱਜ ਦੇ ਤਾਨਾਸ਼ਾਹ ਇਹ ਵੰਡਣ ਨੂੰ ਫਿਰਦੇ ਆ, ਇਹ ਸਾਨੂੰ ਜਾਤਾਂ ਪਾਤਾਂ 'ਚ ਵੰਡਣ ਨੂੰ ਫਿਰਦੇ ਆ, ਇਹ ਸਾਨੂੰ ਅਲੱਗ-ਅਲੱਗ ਕਰਨ ਨੂੰ ਫਿਰਦੇ ਆ। ਇਹਨਾਂ ਨੂੰ ਇਹ ਪਤਾ ਨਹੀਂ ਕਿ ਅਸੀਂ ਆਪਣੀਆਂ ਈਦਾਂ, ਸੰਗਰਾਂਦਾਂ, ਰਾਮਨੌਮੀਆਂ, ਗੁਰਪੁਰਬ, ਹਨੂਮਾਨ ਜਯੰਤੀਆਂ ਅਸੀਂ ਇਕੱਠੇ ਮਨਾਉਂਦੇ ਆ। ਸਾਡੇ 'ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰਿਓ। ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ, ਇਹ ਭਾਈ ਨੂੰ ਭਾਈ ਨਾਲ ਲੜਾਉਂਦੇ ਆ, ਇਹ ਧਰਮ ਵਾਲੇ ਦੂਜੇ ਧਰਮ ਨਾਲ ਲੜਾਉਂਦੇ ਆ। ਅਸੀਂ ਕੰਮ ਦੀ ਰਾਜਨੀਤੀ ਕਰਦੇ ਆ, ਚੰਮ ਦੀ ਰਾਜਨੀਤੀ ਨਹੀਂ ਕਰਦੇ, ਕੰਮ ਦੀ ਰਾਜਨੀਤੀ ਕਰਦੇ ਆ। ਦੋ ਸਾਲ ਹੋਏ ਨੇ ਸਰਕਾਰ ਬਣੀ ਨੂੰ, ਥੋੜੀ ਸਕੂਲ ਆਫ ਐਮੀਨੈਂਸ ਖੁੱਲ ਗਏ, ਆਮ ਆਦਮੀ ਕਲੀਨਿਕ ਅੱਠ ਸੌ ਉਨੱਤੀ ਖੁੱਲ ਗਏ, ਡੇਢ ਕਰੋੜ ਬੰਦਾ ਉੱਥੇ ਆ ਕੇ ਦਵਾਈ ਲੈ ਗਿਆ, ਸਾਰੇ ਟੈਸਟ ਫ੍ਰੀ ਨੇ, ਸਾਰੀਆਂ ਦਵਾਈਆਂ ਫ੍ਰੀ ਨੇ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਗੁਰੂ ਕੀ ਧਰਤੀ ਹੈ, ਮੈਂ ਝੂਠ ਨਹੀਂ ਬੋਲਦਾ। ਇੱਕ ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਮੈਨੂੰ ਦੱਸ ਦਿਓ ਕਿ ਨੌਕਰੀ ਲੈਣ ਵੇਲੇ ਕਿਸੇ ਦਾ ਇੱਕ ਰੁਪਈਆ ਲੱਗਿਆ ਹੋਵੇ।
ਨੱਬੇ ਪਰਸੈਂਟ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ, ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰਾਂਗੇ। ਇਸ ਤੋਂ ਪਹਿਲਾਂ ਸਿਰਫ ਇੱਕੀ ਪਰਸੈਂਟ ਨਹਿਰੀ ਪਾਣੀ ਵਰਤਿਆ ਜਾਂਦਾ ਸੀ, ਜਦੋਂ ਤੱਕ ਆਪਣੀ ਸਰਕਾਰ ਨਹੀਂ ਬਣੀ ਸੀ। ਇੱਕੀ ਪਰਸੈਂਟ ਇੱਕੀ ਪਰਸੈਂਟ ਨਹਿਰੀ ਪਾਣੀ ਖੇਤਾਂ 'ਚ ਜਾਂਦਾ ਸੀ, ਅੱਜ ਉਨਾਹਠ ਪਰਸੈਂਟ ਹੋ ਗਿਆ। ਅਗਲੇ ਅਕਤੂਬਰ 'ਚ, ਐਸੇ ਆਉਣ ਵਾਲੇ ਅਕਤੂਬਰ 'ਚ ਸੱਤਰ ਪਰਸੈਂਟ ਹੋ ਜਾਊਗਾ। ਸੁਣ ਲਿਓ ਮੇਰਾ ਹਿਸਾਬ ਕਿਤਾਬ, ਸੱਤਰ ਪਰਸੈਂਟ ਹੋ ਜਾਊਗਾ। ਪੁਰਾਣੀਆਂ ਕੱਸੀਆਂ, ਖਾਲੇ, ਰਜਬਾਹੇ, ਸੂਏ ਚਲਾ ਲਏ, ਅੰਡਰਗਰਾਉਂਡ ਪਾਈਪਾਂ ਪਾ ਲੀਆਂ। ਜਦੋਂ ਸੱਤਰ ਪਰਸੈਂਟ ਹੋ ਗਿਆ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਉਹ ਚੋਂ ਸਾਢੇ ਪੰਜ ਤੋਂ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ, ਕਿਉਂਕਿ ਉਸ ਖੇਤ ਦੇ ਵਿੱਚ ਨਹਿਰ ਦਾ ਪਾਣੀ ਪਹੁੰਚ ਜਾਊਗਾ। ਜਦੋਂ ਸਾਢੇ ਛੇ ਪੰਜ ਤੋਂ ਛੇ ਲੱਖ ਰੁਪਏ ਜਿਹੜਾ ਟਿਊਬਵੈੱਲ ਬੰਦ ਹੋ ਗਿਆ, ਉਹਦੇ ਨਾਲ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ, ਜਿਹੜੀ ਮੁਫਤ ਬਿਜਲੀ ਦਿੰਦੇ ਆ ਆਪਾਂ ਹੁਣ ਝੋਨੇ ਵੇਲੇ ਦੇਵਾਂਗੇ, ਉਹਦੇ ਚੋਂ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਬਚੂਗਾ। ਤੇ ਉਹ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਕਿੱਥੇ ਲੱਗੂਗਾ? ਉਹ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਏ ਨਾਲ ਜਿਹੜਾ ਆਪਾਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਸਨਮਾਨ ਦੇਣ ਦੀ ਗੱਲ ਕੀਤੀ ਹੈ, ਉਹ ਸ਼ੁਰੂ ਹੋਊਗਾ। ਸਾਰਾ ਹਿਸਾਬ ਲਾਈ ਬੈਠਾ ਮੈਂ। ਮੈਂ ਉਦਾਂ ਦਾ ਲੀਡਰ, ਮੈਂ ਚਾਹੁੰਦਾ ਤਾਂ ਵੋਟਾਂ ਤੋਂ ਪਹਿਲਾਂ ਦੋ ਮਹੀਨੇ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਲੋਲੀਪੌਪ ਦੇ ਦਿੰਦੇ, ਬਾਅਦ ਚ ਬੰਦ ਕਰ ਦਿੰਦੇ। ਨੋ, ਮੈਂ ਕਿਹਾ ਵੀ ਜਿੱਦੇ ਸ਼ੁਰੂ ਕਰਨਾ ਬਿਜਲੀ ਦੇ ਬਿੱਲਾਂ ਵਾਂਗੂ, ਫਿਰ ਦੁਬਾਰਾ ਉਹ ਸਕੀਮ ਟੁੱਟਣੀ ਨਹੀਂ ਚਾਹੀਦੀ, ਬਚਾ ਲਓ। ਜਿੱਦੇ ਸ਼ੁਰੂ ਹੋ ਗਿਆ, ਉਹਦੇ ਹਰੇਕ ਮਹੀਨੇ ਹਜ਼ਾਰ ਆਊਗਾ। ਜਿਵੇਂ ਬਿਜਲੀ ਦਾ ਬਿੱਲ ਹਰ ਮਹੀਨੇ ਗਰਮੀ ਹੋਵੇ ਸਰਦੀ ਹੋਵੇ ਜ਼ੀਰੋ ਆਉਂਦਾ ਹੈ, ਤਾਂ ਕਰਾਂਗੇ ਕੰਮ ਅਸੀਂ। ਕੇਜਰੀਵਾਲ ਜੀ ਨੇ ਸਾਨੂੰ ਦੱਸਿਆ, ਪੰਜ ਵਾਅਦੇ ਕਰਕੇ ਛੇ ਪੂਰੇ ਕਰ ਦੋਗੇ, ਲੋਕ ਸ਼ਾਬਾਸ਼ੇ ਦੇਣਗੇ। ਛੇ ਵਾਅਦੇ ਕਰਕੇ ਪੰਜ ਪੂਰੇ ਕਰੋਗੇ, ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਕੀਤੇ। ਇਸ ਕਰਕੇ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ। ਵੀਰੋ, ਅੱਜ Ropar ਆ ਕੇ ਮੈਨੂੰ ਆ ਖੁਸ਼ੀ ਹੋਈ ਹੈ ਕਿ ਤੁਸੀਂ ਤਾਂ ਤਿਆਰ ਬੈਠੇ ਹੋ। ਮੈਨੂੰ ਤਾਂ ਲੱਗਦਾ ਕਈ ਤਾਂ ਇੰਨੇ ਵੀ ਕਾਹਲੇ ਹੋਣੇ, ਯਾਰ ਅੱਜ ਨਹੀਂ ਵੋਟਾਂ ਪੈ ਸਕਦੀਆਂ, ਮਸ਼ੀਨ ਦਾ ਬਟਨ ਦੱਬਣ ਨੂੰ ਕਾਹਲੇ ਹੋਏ ਪਏ ਆ। ਤੁਸੀਂ ਬਹੁਤ ਉਹ ਉੱਥੋਂ ਲੈ ਕੇ ਬੜੇ ਨਾਅਰੇ ਲਾਏ, ਬੜੇ ਜੋਸ਼ ਨਾਲ ਚੀਕਾਂ ਮਾਰੀਆਂ, ਭੜਾਸ ਕੱਢੀ। ਮੈਂ ਹਰੇਕ ਪ੍ਰੋਗਰਾਮ ਤੇ ਪੰਦਰਾਂ ਤੋਂ ਵੀਹ ਸਕਿੰਟ ਲੋਕਾਂ ਵੱਲ ਨੂੰ ਮਾਈਕ ਕਰ ਦਿੰਦਾ ਹੁੰਨਾ, ਤਾਂ ਕਿ ਸੱਤਰ ਸਾਲ ਦੀ ਜਿਹੜੀ ਭੜਾਸ ਹੈ, ਤਿੰਨ ਪੀੜ੍ਹੀਆਂ ਦੀ ਭੜਾਸ ਹੈ, ਉਹ ਨਿਕਲ ਸਕੇ। ਲੈ ਹੁਣ ਤੁਹਾਨੂੰ ਮੌਕਾ ਦਿੰਦੇ, ਚੀਕਾਂ ਮਾਰ ਲਓ, ਨਾਅਰੇ ਲਾ ਲਓ, ਜੋ ਦਿਲ ਚ ਆਉਂਦਾ ਕਰ ਲਓ। ਇਨਕਲਾਬ!
ਮੇਰੇ ਵੀਰੋ, ਇਹ ਵਿਰੋਧੀ ਪਾਰਟੀ ਵਾਲਿਆਂ ਨੂੰ ਪਤਾ ਲੱਗ ਗਿਆ। ਮੈਂ ਜਾਇਆ ਆਇਆ ਸਾਰੇ ਪਾਸੇ, ਬੱਦਲਬਾਈ ਤੇਰਾਂ ਜ਼ੀਰੋ ਵਾਲੀ ਬੱਦਲਬਾਈ ਆ, ਤੁਸੀਂ ਦੇਖਦੇ ਜਾਓ ਹੁੰਦਾ ਕੀ ਆ। ਗੁਰਦਾਸਪੁਰੀਏ ਵੀ ਤਿਆਰ ਨੇ, ਅੰਮ੍ਰਿਤਸਰੀਏ ਵੀ ਤਿਆਰ ਨੇ, ਖਡੂਰ ਸਾਹਿਬ ਵਾਲੇ ਵੀ ਤਿਆਰ ਨੇ, ਬਾਘੇ ਪੁਰਾਣੇ ਫਰੀਦਕੋਟ ਵਾਲੇ ਵੀ ਤਿਆਰ ਨੇ, ਫਿਰੋਜ਼ਪੁਰ ਵਾਲੇ ਵੀ ਤਿਆਰ ਨੇ, ਜਲੰਧਰ ਵਾਲੇ ਵੀ ਤਿਆਰ ਨੇ, ਸੰਗਰੂਰ ਵਾਲੇ ਵੀ ਤਿਆਰ ਨੇ, ਲੁਧਿਆਣੇ ਵਾਲੇ ਵੀ ਤਿਆਰ ਨੇ ਤੇ ਅੱਜ ਅਨੰਦਪੁਰ ਸਾਹਿਬ ਵਾਲੇ ਵੀ ਤਿਆਰ ਬੈਠੇ। ਦੇਖੋ, ਮੈਂ ਤਾਂ ਵਿਧਾਨ ਸਭਾ ਦੇ ਸਾਡੇ ਡਿਪਟੀ ਸਪੀਕਰ ਸਾਹਿਬ ਬੈਠੇ ਆ, ਤੁਹਾਡੇ ਐਮਐਲਏ ਚੱਢਾ ਸਾਹਿਬ ਨੇ, ਤੁਹਾਡੇ ਆਪਣੇ ਮੰਤਰੀ ਸਾਹਿਬਾਨ ਨੇ, ਹਰਜੋਤ ਬੈਂਸ ਜੀ, ਸਾਡੇ ਅਨਮੋਲ ਗਗਨ ਮਾਨ, ਸਾਡੇ ਸਾਰੇ ਤੁਸੀਂ ਬਣਾਏ ਹੋਏ ਲੀਡਰ ਨੇ। ਅਸੀਂ ਕੌਣ ਆ? ਅਸੀਂ ਤਾਂ ਆਮ ਘਰਾਂ ਦੇ ਧੀਆਂ ਪੁੱਤ। ਵੀਰੋ, ਇਹ ਭਾਰਤ ਵਿਧਾਨ ਸਭਾ 'ਚ ਕੀ ਕਰਦੇ ਸੀ? ਬੋਲ ਕੇ ਨਿਕਲ ਜਾਂਦੇ ਸੀ, ਘਰੇ ਜਾ ਵੜਦੇ, ਜਾ ਕੇ ਸੌਂ ਜਾਂਦੇ ਸੀ, ਜਾਂ ਫਿਰ ਮੇਰੇ ਵਿਰੁੱਧ ਨਾਅਰੇ ਲਾ ਕੇ ਸਾਰੇ ਬਾਈਕਾਟ ਕਰ ਜਾਂਦੇ ਸੀ। ਇੱਕ ਦਿਨ ਮੈਂ ਜਿੰਦਾ ਲੈ ਗਿਆ ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਗੱਲ ਇੱਥੇ ਆ ਕੇ ਦੱਸੀ ਜਾ ਸਕਦੀ ਹੈ। ਵੀਰੋ, ਉਹਨਾਂ ਜਿਹੜਾ ਨਿਊ ਚੰਡੀਗੜ੍ਹ ਵਾਲੇ ਪਾਸੇ ਮੁੱਲਾਂਪੁਰ ਪੈਂਦਾ, ਜਿੱਥੇ ਮੈਚ ਹੁੰਦੇ ਆ, ਮੁੱਲਾਂਪੁਰ ਗਰੀਬਦਾਸ, ਉਹ ਜਿੰਦਾ ਨਾ ਉੱਥੇ ਇੱਕ ਦੁਕਾਨ ਤੋਂ ਲੈ ਕੇ ਗਏ ਸੀ। ਮੈਂ ਕਾਰਨ ਇਹਦਾ ਦੱਸ ਦਿੰਦਾ ਕਿ Ropar ਦੇ ਜਿੰਦੇ ਮਸ਼ਹੂਰ ਹੈ ਬਹੁਤ। ਸੋ ਰੋਪੜੀ ਜਿੰਦਾ ਲੈ ਕੇ ਗਿਆ ਸੀ ਉੱਥੇ ਮੈਂ। ਰੋਪੜੀ ਜਿੰਦਾ ਜਿੱਥੇ ਲੱਗ ਗਿਆ, ਲੱਗ ਗਿਆ, ਫਿਰ ਮੁੜ ਕੇ ਨਹੀਂ ਖੁੱਲਦਾ। ਵੀਰੋ, ਮੈਂ ਲੜ ਰਿਹਾ, ਤੁਸੀਂ ਦੇਖਦੇ ਹੋਵੋਗੇ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ। ਇਹਨਾਂ ਨੂੰ ਲੱਗਦਾ ਪਤਾ ਨਹੀਂ ਇੱਕ ਬੰਦੇ ਨੂੰ ਜੇਲ੍ਹ 'ਚ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ, ਪਰ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਉਹਨੂੰ ਤਾਂ ਅੰਦਰ ਕਰ ਦੋਗੇ, ਆ ਜਿਹੜੇ ਹਜ਼ਾਰਾਂ ਉਹਦੀ ਸੋਚ ਵਾਲੇ ਫਿਰਦੇ ਆ, ਉਹਨਾਂ ਦਾ ਕੀ ਕਰੋਗੇ? ਵੀਰੋ, ਆਉਣ ਵਾਲੇ ਦਿਨਾਂ 'ਚ ਬੜੀਆਂ ਲੜਾਈਆਂ ਲੜਨੀਆਂ ਪਈਆਂ। ਪਹਿਲਾਂ ਸਪੀਕਰ ਨਾਲ ਮੈਂ ਲੜ ਰਿਹਾ, ਜਿਹੜਾ ਤਾਹਾਂ ਵਾਲਾ ਹੈ, ਗਵਰਨਰ ਨਾਲ ਮੈਂ ਲੜ ਰਿਹਾ, ਸੁਪਰੀਮ ਕੋਰਟ 'ਚ ਮੈਨੂੰ ਜਾਣਾ ਪੈ ਰਿਹਾ ਪੰਜਾਬ ਦੇ ਪੈਸੇ ਲੈਣ ਵਾਸਤੇ, ਸੈਂਟਰ ਨਾਲ ਮੈਂ ਲੜ ਰਿਹਾ, ਜਿੰਨੇ ਪੰਜਾਬ ਵਿਰੋਧੀ ਨੇ, ਕਾਂਗਰਸੀ, ਇਹ ਸਭ ਨਾਲ ਮੈਂ ਲੜ ਰਿਹਾ। ਮੈਂ ਕੋਈ ਲੜਾਈ ਤੋਂ ਭੱਜਦਾ ਨਹੀਂ, ਪਰ ਥੋੜ੍ਹਾ ਜਿਹਾ ਸੋਚ ਲਿਓ, ਮੈਂ ਇਕੱਲਾ ਨਾ ਰਹਿ ਜਾ ਕਿਤੇ, ਤੂੰ ਤੁਹਾਡਾ ਸਾਥ ਚਾਹੀਦਾ ਮੈਨੂੰ। ਤੇਰਾਂ ਤੇਰਾਂ ਹੱਥ ਦੇ ਦਿਓ ਜਿਹੜੇ ਮੁੱਠੀ ਮੀਚ ਕੇ ਇਨਕਲਾਬ ਦਾ ਜਿੰਦਾ ਪਾਰਲੀਮੈਂਟ ਚ ਲਾਉਣ। ਮੈਨੂੰ ਤੇਰਾਂ ਉਹ ਜ਼ੁਬਾਨਾਂ ਦੇ ਦਿਓ ਜਿਹੜੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਭਾਰਤ ਦੀ ਪਾਰਲੀਮੈਂਟ ਹਿਲਾ ਦੇਣ। ਫਿਰ ਮਜਾਲ ਹੈ ਕਿਸੇ ਦੀ ਕਿ ਇੱਕ ਰੁਪਈਆ ਵੀ ਸਾਡੇ ਪੰਜਾਬ ਦਾ ਕੋਈ ਇੱਥੇ ਰੱਖ ਕੇ ਦਿਖਾ ਸਕਦਾ।
ਆਪਣੇ ਪੁੱਤ ਨੂੰ, ਆਪਣੇ ਛੋਟੇ ਵੱਡੇ ਭਾਈ ਨੂੰ ਕੱਲਾ ਨਾ ਰਹਿਣ ਦਿਓ। ਲੜਾਂਗੇ ਇਹਨਾਂ ਨਾਲ ਔਰ ਬਦਲ ਦਾਂਗੇ। ਦੋ ਸਾਲਾਂ 'ਚ ਬਦਲਤਾ ਆਪਾਂ ਨੇ ਬਹੁਤ ਕੁਝ। ਅਜੇ ਅਗਲੇ ਤੁਸੀਂ ਦੇਖ ਲਓ ਵਿਰੋਧੀ ਪਾਰਟੀਆਂ ਦਾ ਕੀ ਹਾਲ ਹੋਇਆ ਪਿਆ ਦੋ ਸਾਲਾਂ 'ਚ। ਮੈਨੂੰ ਗਾਲਾਂ ਕੱਢੀ ਜਾਂਦੇ ਆ, ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਜੇ ਆਪਣੇ ਦੋ ਸਾਲ ਸਫਲਤਾਪੂਰਵਕ ਹੋਰ ਲੱਗ ਗਏ, ਚਾਰ ਸਾਲਾਂ ਬਾਅਦ ਤਾਂ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਰੋੜੇ ਇੱਟਾਂ ਮਾਰਨ ਲੱਗ ਜਾਣਗੇ ਯਾਰ। ਕਮਲੇ ਹੋਏ ਪਏ ਆ, ਕਮਲੇ ਹੋਏ ਪਏ ਆ। ਸਮਝ ਹੀ ਨਹੀਂ ਆ ਰਹੀ ਵੀ ਕੀ ਹੋਈ ਜਾਂਦਾ ਹੈ, ਪਤਾ ਹੀ ਨਹੀਂ ਲੱਗ ਰਿਹਾ ਕੀ ਕਰੀਏ ਕੀ ਕਹੀਏ। ਕੋਈ ਟਿਕਟਾਂ ਨਹੀਂ ਲੈਂਦਾ, ਲੋਕ ਭੱਜੀ ਜਾਂਦੇ ਆ। ਅਕਾਲੀ ਦਲ ਵਾਲੇ ਜਥੇਦਾਰ ਗੁਰਦੁਆਰੇ ਜਾ ਕੇ ਅਰਦਾਸ ਕਰਾਉਂਦੇ ਨੇ, ਕਿਤੇ ਟਿਕਟ ਨਾ ਮਿਲ ਜੇ ਪ੍ਰਮਾਤਮਾ ਫਸ ਜਾਂਗੇ। ਆਹ ਹਾਲਤ ਹੋਈ ਪਈ ਹੈ ਨਾ। ਸੋ ਵੀਰੋ, ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਨੇ, ਮਾਲਵਿੰਦਰ ਕੰਗ ਨੇ ਨਹੀਂ ਜਿੱਤਣਾ, ਆ ਮਾਲ ਅਨੰਦਪੁਰ ਸਾਹਿਬ ਤੋਂ ਤੁਸੀਂ ਜਿੱਤਣਾ, ਲੋਕਾਂ ਨੇ ਜਿੱਤਣਾ। ਕੱਲ ਨੂੰ ਮੇਰੀ ਕੱਲ ਨੂੰ ਸਾਢੇ ਬਾਰਾਂ ਵਜੇ ਕੱਲ ਨੂੰ ਸਾਢੇ ਬਾਰਾਂ ਵਜੇ ਮੇਰੀ ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨਾਲ ਮੁਲਾਕਾਤ ਹੈ। ਉਹ ਮੈਨੂੰ ਪੁੱਛਣਗੇ ਕਿੱਥੇ ਕਿੱਥੇ ਗਿਆ ਤੇ ਕਿੱਥੋਂ ਕਿੱਥੋਂ ਕੀ ਕੀ ਕਹਿੰਦੇ ਲੋਕ, ਨਾਰੇ ਕਿੰਨੇ ਕੁ ਜ਼ੋਰ ਦੀ ਲੱਗ ਰਹੇ ਸੀ, ਕੀ ਕਹਿੰਦੇ Ropar ਵਾਲੇ, ਕੀ ਕਹਿੰਦੇ ਗੁਰਦਾਸਪੁਰ ਵਾਲੇ, ਕੀ ਜਲੰਧਰ ਵਾਲੇ, ਸੰਗਰੂਰ ਵਾਲੇ। ਵੀਰੋ, ਦੋਨੇ ਹੱਥ ਚੱਕ ਕੇ ਐਸਾ ਨਾਰਾ ਲਾਉਣਾ, ਇੱਥੋਂ ਚੰਡੀਗੜ੍ਹ ਨੇੜੇ ਹੀ ਹੈ। ਜਿਹੜੇ ਤੁਹਾਨੂੰ ਛੱਡ ਕੇ ਭੱਜ ਗਏ, ਇੱਥੋਂ ਜਿੱਤ ਜਾਂਦੇ ਆ, ਛੱਡ ਕੇ ਭੱਜ ਜਾਂਦੇ ਆ, ਅਗਲੀ ਵਾਰ ਆਉਂਦੇ ਨਹੀਂ, ਕਿਉਂਕਿ ਕਿਉਂਕਿ ਪੰਜ ਸਾਲ ਆਏ ਨਹੀਂ ਹੁੰਦੇ, ਪੰਜ ਸਾਲ ਆਏ ਨਹੀਂ ਹੁੰਦੇ, ਕਿਤੇ ਹੋਰ ਟਿਕਟ ਲੈ ਲੈਂਦੇ ਆ। ਵੀਰੋ, ਉਹਨਾਂ ਦੇ ਘਰਾਂ ਤੱਕ ਆਵਾਜ਼ ਪਹੁੰਚਾ ਦਿਓ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਮੈਂ ਕੱਲ ਨੂੰ ਕਹਾਂ ਕਿ ਨਾਰੇ ਤਾਂ ਜੀ ਫਿਰ Ropar ਸੁਣਨ ਵਾਲੇ ਸੀ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ ਦੇ ਦੋ ਨਾਰੇ, ਇਨਕਲਾਬ। ਥੋੜਾ ਹੋਰ ਚੱਕੋ, ਥੋੜਾ ਜਿਹਾ, ਚੰਡੀਗੜ੍ਹ ਤੱਕ ਤਾਂ ਹਿੱਲੇ ਕੰਮ। ਕੱਲ ਨੂੰ ਮੈਂ ਦੱਸ ਦੂੰਗਾ, ਦੱਸ ਦੂੰਗਾ ਵੀ Ropar ਵਾਲੇ ਤਾਂ ਤਿਆਰ ਨੇ। ਇਨਕਲਾਬ, ਇਨਕਲਾਬ। ਇਹ ਗੁਰੂਆਂ ਦੀ ਧਰਤੀ ਹੈ, ਇੱਥੋਂ ਲੜਾਈਆਂ ਲੜੀਆਂ ਗਈਆਂ, ਇਸ ਕਰਕੇ ਆਹ ਜਿਹੜਾ ਜੈਕਾਰਾ ਹੈ ਇਹ ਤਾਂ ਸਾਰਿਆਂ ਨੂੰ ਸਕੂਨ ਵੀ ਦਿੰਦਾ ਤੇ ਜੋਸ਼ ਵੀ ਦਿੰਦਾ। ਬੋਲੇ ਸੋ ਨਿਹਾਲ। ਬਹੁਤ ਅੱਛੇ, ਬੜਾ ਮਨ ਖੁਸ਼ ਹੋ ਗਿਆ ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਸੁਣਿਆ। ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਨੇ, ਛੋਟੇ ਬੱਚੇ ਵੀ ਨੇ, ਬਜ਼ੁਰਗ ਵੀ ਨੇ। ਜਿੰਨੀ ਵਾਰੀ ਬੁਲਾਉਂਗੇ ਉਨੀ ਵਾਰੀ ਆਉਂਗਾ। ਆ ਮੇਰਾ ਤਾਂ ਇੱਥੋਂ ਚਾਲੀ ਮਿੰਟ ਦਾ ਰਾਹ ਹੈ, ਕਰਾਲੀ ਤੋਂ ਖੱਬੇ ਜਾਂਦੇ ਹਾਂ, ਖੱਬੇ ਹੋ ਕੇ ਸਿੱਧਾ ਪੀਜੀਆਈ ਕੋਲ ਦੀ ਆਪਣਾ ਘਰ ਆ ਜਾਂਦਾ ਹੈ। ਮੈਨੂੰ ਤਾਂ ਚਾਹੇ ਤੁਸੀਂ ਤੀਜੇ ਦਿਨ ਬੁਲਾ ਲਿਆ ਕਰੋ, ਮੈਂ ਤਾਂ ਆ ਜਾਇਆ ਕਰੂੰ ਇੱਥੇ। ਜਿੰਨਾ ਪਿਆਰ ਤੁਸੀਂ ਦਿਖਾ ਰਹੇ ਹੋ, ਮੇਰਾ ਤਾਂ ਜਾਣ ਨੂੰ ਜੀ ਨਹੀਂ ਕਰਦਾ, ਤੁਸੀਂ ਬੁਲਾਉਣ ਦੀ ਗੱਲ ਕਰਦੇ ਹੋ।
ਸੋ ਇੰਨਾ ਪਿਆਰ, ਇੰਨਾ ਸਤਿਕਾਰ, ਜਿਉਂਦੇ ਵਸਦੇ ਰਹੋ ਸਾਰੇ। ਇੱਕ ਵਾਰੀ ਫੇਰ ਮੈਂ ਕਹੂੰਗਾ, ਮਾਲਵਿੰਦਰ ਕੰਗ ਜੀ, ਕੱਲੇ ਕੱਲੇ ਬੰਦੇ ਦੇ ਕੱਲੇ ਕੱਲੇ ਚੱਲੇ ਹੋਏ ਕਦਮ ਦਾ ਧੰਨਵਾਦ ਕਰੋ। ਧੰਨਵਾਦ।
ਇੱਕ ਮਿੰਟ, ਸਾਡੇ ਸਾਡੇ ਹਰਮਨ ਪਿਆਰੇ ਨੇਤਾ, ਪੰਜਾਬ ਦੇ ਹਰੇਕ ਜੀ ਦੇ ਹਰਮਨ ਪਿਆਰੇ ਨੇਤਾ ਅੱਜ ਸਾਡੇ ਇਸ ਹਲਕੇ 'ਚ ਆਏ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਅੱਜ ਮਾਨ ਸਾਹਿਬ ਨੇ ਮਾਨ ਸਾਹਿਬ ਨੇ ਜਿਹੜਾ ਸਾਨੂੰ ਸਮਾਂ ਦੇ ਕੇ ਆਸ਼ੀਰਵਾਦ ਦਿੱਤਾ ਹੈ, ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਤੇ ਤੁਹਾਡੇ ਸਾਰਿਆਂ ਦਾ। ਤੁਸੀਂ ਸਾਰੇ ਤਾਕਤ ਹੋ, Bhagwant Mann ਜੀ ਦੀ ਤਾਕਤ ਤੁਸੀਂ ਹੋ। ਹਰ ਵੇਲੇ ਲਗਾਤਾਰ ਸਾਡੇ ਮੁੱਖ ਮੰਤਰੀ ਜੀ ਲੱਗੇ ਹੋਏ ਆ। ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਤੋਂ ਤੁਸੀਂ ਮਾਨ ਸਾਹਿਬ ਦੀ ਝੋਲੀ 'ਚ ਇਸ ਸੀਟ ਨੂੰ ਜਿੱਤ ਕੇ ਪਾਉਣਾ ਹੈ, ਤੇ ਸਾਰਿਆਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ, ਉੱਥੇ ਮੈਂ ਉਮੀਦ ਕਰਦਾ ਕਿ ਇੱਕ ਜੂਨ ਨੂੰ ਝਾੜੂ ਦੇ ਬਟਨ ਤੇ ਇੱਕ ਇੱਕ ਵੋਟ ਪਾ ਕੇ ਆਪਾਂ ਇਹ ਸੀਟ ਸਾਡੇ ਹਰਮਨ ਪਿਆਰੇ ਨੇਤਾ Bhagwant Mann ਜੀ ਦੇ, Bhagwant Mann ਜੀ, ਸਰਦਾਰ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।